ਹੀ ਪ੍ਰਾਰੰਭਿਕ ਸਿੱਖਿਆ ਨੂੰ ਇੱਥੇ ਹੀ ਛੱਡ ਕੇ ਅੱਗੇ ਸੰਪੂਰਨ ਸਿੱਖਿਆ ਵੱਲ ਵਧੀਏ।
ਹਾਂ, ਦੇਖੋ ਕੀ ਵਧੀਆ ਸਿੱਖਿਆ। ਸਾਨੂੰ ਬੜਾ ਮੇਰੀ ਆ ਹੋ ਗਈ, ਉਹ ਗਵਾਹੀ ਨਹੀਂ ਤੁਹਾਡੀ। ਮੈਂ ਕਹਿੰਦਾ ਵੀ ਠੀਕ ਆ, ਤੁਸੀਂ ਛੋਟੇ, ਉਹ ਛੁਟਕਾਰਾ ਨਹੀਂ, ਤੁਹਾਡਾ ਅਸਲੀ ਛੁਟਕਾਰਾ ਇੱਥੇ ਹੈ, ਨੈਗੇਟਿਵਿਟੀ। ਇੱਕ ਮੈਂ ਤੁਹਾਨੂੰ ਸਟੋਰੀ ਦੱਸਦਾ ਹਾਂ। ਇੱਕ ਵਿਅਕਤੀ ਨਾ ਕੀ ਸੀ, ਕਿਸਾਨ ਸੀ। ਉਹਨੇ ਇੱਕ ਪੱਤਰ ਲੱਭਿਆ, ਇੱਕ ਕਿਤਾਬ ਵੀ ਹੈ, ਤੁਸੀਂ ਪੜ੍ਹ ਲਿਓ ਭਲਾ ਵੀ, एक कदम आगे सोना, एक कदम आगे सोना। ਉਹਦੀ ਜ਼ਮੀਨ ਦੇ ਵਿੱਚ ਉਹਨੂੰ ਪੱਥਰ ਲੱਭਿਆ ਵੀ ਤੇਰੀ ਜ਼ਮੀਨ ਦੇ ਵਿੱਚ ਕੀ ਆ? ਸੋਨਾ ਆ। ਤੇ ਉਹਨੇ ਜ਼ਮੀਨ ਉਹਦੇ ਤੇ ਅਮਲ ਕਰਕੇ ਖੁਦਵਾਉਣੀ ਸ਼ੁਰੂ ਕਰਤੀ। ਸਮਝਦੇ ਹੋ? ਖੁਦਾਈ ਕਰਨੀ, ਪਟਾਈ ਕਰਨੀ। ਤੇ ਉਹ ਪੱਟਦੇ ਗਏ, ਪੱਟਦੇ ਗਏ, 50 ਕਦਮ ਚਲੇ ਗਏ, ਨਹੀਂ, ਸੋਨਾ ਨਹੀਂ ਨਿਕਲਿਆ। ਪਰ ਉਹ ਬੰਦੇ ਦੀ ਨੈਗੇਟਿਵਿਟੀ ਨਹੀਂ ਗਈ ਵੀ ਯਾਰ ਨਿਕਲਿਆ ਤਾਂ ਹੈ ਨਹੀਂ, ਸੋਨਾ ਮਿਲਿਆ ਤਾਂ ਹੈ ਨਹੀਂ। ਉਹ 80 ਕਦਮ ਚਲੇ ਗਏ ਤੁਰਦੇ ਤੁਰਦੇ, ਪੱਟਦੇ ਪੱਟਦੇ, ਪਰ ਪੱਟ ਰਹੇ ਸੀ, ਪਰ ਨੈਗੇਟਿਵਿਟੀ ਨਹੀਂ ਗਈ, ਸੋਨਾ ਤਾਂ ਮਿਲਿਆ ਨਹੀਂ। 90 ਕਦਮ ਚਲੇ ਗਏ, ਫੇਰ ਨੈਗੇਟਿਵਿਟੀ ਚੱਲ ਰਹੀ ਸੀ, ਮਿਲਿਆ ਨਹੀਂ। ਅੱਜ ਵਿਸ਼ਵਾਸੀਆਂ ਦਾ ਵੀ ਇਹੀ ਹਾਲ ਹੈ। ਆ ਮੈਂ ਚਰਚ ਗਿਆ ਸੀ ਜੀ, ਆ ਮੇਰਾ ਮਸਲਾ ਤਾਂ ਹੱਲ ਨਹੀਂ ਹੋਇਆ। ਉਹ ਚਰਚ ਦੇ ਸਿਸਟਮ ਨੂੰ, ਉਸ ਨੂੰ ਸਮਝੋ, ਯਿਸੂ ਮਸੀਹ ਨੂੰ, ਹੈ ਕੌਣ, ਉਹ ਕੀ ਹੈ। 99 ਕਦਮ ਚਲਿਆ ਗਿਆ, ਨੈਗੇਟਿਵਿਟੀ ਜਿਹੜੀ ਸੀ, ਨਕਾਰਾਤਮਕ ਸੋਚ ਨਹੀਂ ਗਈ ਕਿ ਮੇਰਾ ਸੋਨਾ ਤਾਂ ਮਿਲਿਆ ਨਹੀਂ। ਉਹਨੇ ਹਾਰ ਕੇ ਆਖਿਆ, ਮੈਂ ਤਾਂ ਗਰੀਬ ਹੋ ਗਿਆ ਪਹਿਲਾਂ ਨਾਲੋਂ ਵੀ, ਮੈਂ ਤਾਂ ਦਿਹਾੜੀਏ ਲਾ ਕੇ, ਲੇਬਰ ਲਾ ਕੇ ਇੰਨੀ ਸਾਰੀ ਜ਼ਮੀਨ ਪਟਾ ਲਈ, ਸੋਨਾ ਮਿਲਿਆ ਨਹੀਂ। ਨੈਗੇਟਿਵਿਟੀ, ਪਰੇਸ਼ਾਨ ਹੋ ਗਿਆ, ਇਦੋਂ ਤਾਂ ਮੈਂ ਜ਼ਮੀਨ ਹੀ ਵੇਚ ਦਿੰਦਾ, ਮੈਂ ਤਾਂ ਕਰਜ਼ਾਈ ਹੋ ਗਿਆ। ਲਿਖਿਆ ਤਾਂ ਹੋਇਆ ਸੀ ਵੀ ਸੋਨਾ ਮਿਲੇਗਾ, ਇਹਦੇ ਵਿੱਚ ਵੀ ਲਿਖਿਆ ਹੋਇਆ, ਯਿਸੂ ਬਿਮਾਰਾਂ ਨੂੰ ਚੰਗਾ ਕਰਦਾ, ਕੋਹੜੀਆਂ ਨੂੰ ਸ਼ੁੱਧ ਕਰਦਾ, ਅੰਨ੍ਹਿਆਂ ਨੂੰ ਚੰਗਾ ਕਰਦਾ, ਉਹ ਗਰੀਬਾਂ ਨੂੰ ਅਮੀਰ ਬਣਾ ਦਿੰਦਾ ਹੈ। ਲਿਖਿਆ ਇਹਦੇ ਵਿੱਚ, ਸੱਚ ਹੈ, ਇਹ ਝੂਠ ਨਹੀਂ, 1% ਵੀ ਲਿੱਤੀ ਟਿੱਪੀ ਵੀ ਨਹੀਂ। ਪਰ ਸਾਡੇ ਘਰਾਂ ਦੇ ਵਿੱਚ ਕਿਉਂ ਨਹੀਂ ਹੋ ਰਿਹਾ? ਨੈਗੇਟਿਵਿਟੀ, ਨਕਾਰਾਤਮਕ ਸੋਚ। ਜਿੰਨਾ ਚਿਰ ਤੁਸੀਂ ਨੈਗੇਟਿਵਿਟੀ ਹੋ, ਆਪਣੇ ਆਪ ਕਦੇ ਕੁਝ ਨਹੀਂ ਹੁੰਦਾ। ਤੁਸੀਂ ਝੋਨਾ ਲਾਇਆ ਖੇਤਾਂ ਦੇ ਵਿੱਚ ਜਾ ਕੇ, ਕੋਈ ਦਿੱਤਾ 300 500 ਦਿਹਾੜੀ ਕਿਸੇ ਨੇ ਘਰੇ ਬੈਠੇ ਨੂੰ? ਜਿਨ੍ਹਾਂ ਨੇ ਲਾਇਆ ਉਹਨਾਂ ਨੂੰ ਮਿਲਿਆ, ਤੇ ਕਿਵੇਂ ਲਾਉਣਾ ਔਖਾ ਹੈ। ਤੇ ਇੱਥੇ ਆ ਕੇ ਅਸੀਂ ਕੋਈ ਸੱਦਾ ਪੱਤਰ ਨਹੀਂ ਦੇਣਾ, ਕੋਈ ਅਸੀਂ ਗਵਾਹੀ ਨਹੀਂ ਦੇਣੀ, ਕੋਈ ਅਸੀਂ ਇੱਥੇ ਆ ਕੇ ਚਰਚ ਦੇ ਵਿੱਚ ਕੋਈ ਕੰਮ ਨਹੀਂ ਕਰਨਾ, ਸੇਵਾ ਨਹੀਂ ਕਰਨੀ, ਕੋਈ ਆਪਣਾ ਭੇਟ ਨਹੀਂ ਦੇਣੀ, ਕੋਈ ਕੰਮ ਨਹੀਂ ਕਰਨਾ। ਗਵਾਹੀ ਵੱਡੀ ਹੋਵੇ, ਚਮਤਕਾਰ ਮਿਰੇਕਲ ਵੱਡਾ ਹੋਵੇ, ਯਿਸੂ ਕਰਦਾ ਨਹੀਂ, ਪਾਸਟਰ ਨੂੰ ਫੋਨ ਘੁਮਾਉਣਾ ਰਾਤ ਨੂੰ 2:30 ਵਜੇ, ਪਾਸਟਰ ਜੀ ਢਿੱਡ 'ਚ ਦਰਦ ਹੋਈ ਜਾਂਦਾ। ਆਪ ਨਹੀਂ ਕੁਝ ਵੀ ਕਰਨਾ, ਇਹ ਤਾਂ ਮੇਰੀ ਦੁਆ ਨਾਲ ਤਾਂ ਕੁਝ ਨਹੀਂ ਹੁੰਦਾ। ਕੋਈ ਹੁੰਦਾ ਭੈਣੋ ਭਾਈਓ, ਤੁਹਾਡੇ ਸਾਹਮਣੇ ਬਜ਼ੁਰਗ ਦੇ ਕੇ ਗਈ ਹੈ ਗਵਾਹੀ, ਹੁੰਦਾ ਹੈ।
ਪਰ ਹਾਂ ਪੱਕੀ, ਹਾਂ ਭਰੋਸਾ ਤੁਹਾਡੀ ਨਿਹਚਾ ਹੋਣੀ ਚਾਹੀਦੀ ਹੈ, ਵਚਨ ਸੱਚਾ ਹੈ ਇਹ। ਤੁਹਾਡੀ ਪਿੱਛੇ ਬੈਕ, ਤੁਹਾਡੀ ਇੱਥੇ ਹੀ ਨਹੀਂ ਦੇਖਦਾ ਪਰਮੇਸ਼ਰ, ਤੁਹਾਡੇ ਘਰਾਂ ਨੂੰ ਵੀ ਦੇਖਦਾ ਹੈ। ਕੀ ਕਰਕੇ ਆਏ ਤੁਸੀਂ ਹਫਤਾ ਭਰ? ਹਫਤਾ ਭਰ ਮੂੰਹ ਚੋਂ ਦੁਆਵਾਂ ਨਿਕਲਦੀਆਂ, ਬਰਕਤਾਂ ਨਿਕਲਦੀਆਂ ਕਿ ਮੀਟਰ ਮੀਟਰ ਲੰਮੀਆਂ ਨਿਕਲਦੀਆਂ ਕਿਤੇ? ਹਾਲਾਤ ਜਦੋਂ ਇੱਥੇ ਤਾਂ ਪਤਾ ਬੜਾ ਵਧੀਆ ਲੱਗਦਾ, ਜੈ ਮਸੀਹ ਕੀ, ਹਾਲੇਲੂਇਆ। ਇੱਥੇ ਸਾਰੇ ਧਰਮੀ ਆਪਾਂ, ਬੜੇ ਭਗਤ ਲੱਗਦੇ ਆ, ਪਰ ਪਤਾ ਉਦੋਂ ਲੱਗਦਾ ਘਰੇ ਜਾ ਕੇ। ਸੁਣ ਰਹੇ ਹੋ? ਨੈਗੇਟਿਵਿਟੀ ਵੀ ਹੋ ਨਹੀਂ ਰਿਹਾ। 90, 99 ਕਦਮ ਜਾ ਕੇ ਕਹਿੰਦਾ ਮੈਂ ਤਾਂ ਖੁੰਗਲ ਹੋ ਗਿਆ, ਗਰੀਬ ਹੋ ਗਿਆ, ਜ਼ਮੀਨ ਹੀ ਵੇਚ ਦੇਣਾ, ਚੱਕ ਕੇ ਵੇਚਤੀ ਕੰਪਨੀ ਨੂੰ। ਤੇ ਕੰਪਨੀ ਨੇ ਲੈ ਲਈ, ਤੇ ਜਦੋਂ ਲਈ ਜ਼ਮੀਨ, ਜ਼ਮੀਨ ਲਈ ਤੇ ਉਹਨਾਂ ਨੇ ਉਦੋਂ ਹੀ ਗਾਂਹ 99 ਤੋਂ ਗਾਂਹ ਖੋਦਣਾ ਸ਼ੁਰੂ ਕੀਤਾ ਤੇ ਉਹ ਪਹਿਲੇ ਟੱਕੇ ਤੇ ਉਹਨਾਂ ਨੂੰ ਸੋਨਾ ਮਿਲ ਗਿਆ। ਤੇ ਬਾਅਦ ਚ ਪਛਤਾ ਰਿਹਾ, ਮੱਥੇ ਤੇ ਹੱਥ ਮਾਰ ਰਿਹਾ ਹੈ, ਮੈਂ ਤਾਂ ਐਵੇਂ ਵੇਚਤੀ ਜ਼ਮੀਨ। ਕਿਉਂਕਿ ਨੈਗੇਟਿਵਿਟੀ ਸੀ, ਨਕਾਰਾਤਮਕ ਸੀ। ਤੁਹਾਡੀ ਆਸ਼ੀਸ਼ ਜਮਾਂ ਹੀ ਕੋਲੇ ਹੋ ਰਹੀ ਹੈ। ਤੁਸੀਂ ਦੁਆ ਕਰ ਰਹੇ ਹੋ, ਪ੍ਰਾਰਥਨਾ ਕਰ ਰਹੇ ਹੋ, ਕਰਨੀ ਹੈ, ਉਚਿਤ ਸਮੇਂ ਤੇ ਪਰਮੇਸ਼ਰ ਨੇ ਕੰਮ ਕਰਨਾ। ਮਾਲੀ ਦਾ ਕੰਮ ਹੈ ਪਾਣੀ ਦੇਣਾ। ਸਾਡੇ ਬਿੱਕਰ ਸਿੰਘ ਜੀ ਬਹੁਤ ਵਧੀਆ ਗਾ ਕੇ ਸੁਣਾ ਸਕਦੇ ਤੁਹਾਨੂੰ ਇਹ, ਹਨਾ? ਸੁਣਾ ਸਕਦੇ? ਮਾਲੀ ਦਾ ਕੰਮ ਪਾਣੀ ਦੇਣਾ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਹਨਾ? ਗਾ ਕੇ ਸੁਣਾ ਸਕਦੇ ਹੋ? ਹੈਂ? ਹਾਂ, ਸੁਣਾਓ, ਸੁਣਾ।
ਬੋਲੋ ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੀ। ਉਹ ਸੁਣ ਵੇ ਜ਼ਮੀਨਦਾਰਾ, ਸੁਣ ਵੇ ਜ਼ਮੀਨਦਾਰਾ, ਸੁਣ ਵੇ ਜ਼ਮੀਨਦਾਰਾ, ਹੋ ਸੁਣ ਵੇ ਜ਼ਮੀਨਦਾਰਾ, ਪੱਕੀ ਫਸਲ ਤੇਰੀ ਵਾਅਦਿਆਂ ਦਾ ਥੋੜ ਗੁਜ਼ਾਰਾ। ਹੋ ਲੈ ਜੇ ਨਾ ਬੱਦਲ ਕਿਧਰੇ ਰੋੜ੍ਹ ਰੋੜ੍ਹ ਕੇ, ਲੈ ਜਾ ਕੋਈ ਕਾਮਾ ਧਰਮੀ ਟੋਲ ਟੋਲ ਕੇ, ਤੂੰ ਲੈ ਜਾ ਕੋਈ ਕਾਮਾ ਧਰਮੀ ਟੋਲ ਟੋਲ ਕੇ। ਹੋ ਫਸਲਾਂ ਨੂੰ ਆਣ ਹਨੇਰੀ ਕਿਧਰੇ ਨਾ ਝਾੜ ਦੇਵੇ। ਹੋ ਗੜਿਆਂ ਦੀ ਬਾਰਿਸ਼ ਕਿਧਰੇ ਫਸਲਾਂ ਨਾ ਮਾਰ ਦੇਵੇ। ਹੋ ਗੜਿਆਂ ਦੀ ਬਾਰਿਸ਼ ਕਿਧਰੇ ਫਸਲਾਂ ਨਾ ਮਾਰ ਦੇਵੇ। ਹੋ।